ਜਿਵੇਂ ਕਹਿ ਲਓ ਕਿ ਆਵਾਜ਼ਾਂ ਮਾਰ ਰਹੇ ਨੇ ਹੁਣ ਮਾਘੀ ਦੇ ਮੇਲੇ ਤੇ, ਇਕੱਠੇ ਹੋ ਜੀ, ਇਕੱਠੇ ਹੋ, ਹੋ ਜਾਣਗੇ। ਲੋਕਾਂ ਨੇ ਤਾਂ ਕਾਨਫਰੰਸ ਸੁਣਨੀ ਹੁੰਦੀ ਹੈ, ਕਿਤੇ ਵੀ ਇਕੱਠ ਕਰ ਦੇਣ। ਇਹ ਗੱਲ ਵੱਖਰੀ ਹੈ ਕਿ ਇਕੱਠ ਨਾਲ ਕੋਈ ਵੋਟ ਪੈ ਜੂਗੀ ਜਾਂ ਕੁਝ ਹੋਰ। ਗੱਲ ਸੁਣਨ ਵਾਸਤੇ ਵੀ ਜਾਂਦੇ ਆ, ਕੋਈ ਸਵਾਲ ਕਰਨ ਵਾਸਤੇ ਜਾਂਦੇ ਆ, ਜਾਂ ਕੋਈ ਵੈਸੇ ਹੀ ਸ਼ੌਕੀਆ ਤੌਰ ਤੇ, ਮਨੋਰੰਜਨ ਤੌਰ ਤੇ ਚਲੇ ਜਾਂਦੇ ਆ, ਮਨੋਰੰਜਨ ਹੋਏਗਾ। ਉਹ ਗੱਲਾਂ ਨਾਲ ਇਕੱਠ ਤਾਂ ਹੋ ਸਕਦਾ। ਜਿਹੜਾ Akali-Dal ਦਾ ਰਸੂਖ ਬਣਨਾ ਚਾਹੀਦਾ ਸੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ, ਉਹ ਨਹੀਂ ਬਣ ਪਾਇਆ। ਉਹ ਸਗੋਂ ਉਹਦੇ 'ਚ ਲਗਾਤਾਰ ਗਿਰਾਵਟ ਹੀ ਆਈ ਹੈ, ਉਹ ਗਿਰਾਵਟ ਹੋਰ ਵਧੀ ਹੈ। ਕਾਰਨ ਇਹ ਹੀ ਹੋ ਗਿਆ ਕਿ ਉਸ ਚੀਜ਼ ਤੋਂ ਮੁਨਕਰ ਹੋ ਗਏ ਇਹ। ਤੁਰੰਤ ਅਸਤੀਫਾ ਪ੍ਰਵਾਨ ਕਰਕੇ ਨਵੀਂ ਕਮੇਟੀ ਦਾ ਗਠਨ ਕਰਕੇ ਨਵੀਂ ਭਰਤੀ ਸ਼ੁਰੂ ਕਰ ਦੇਣੀ ਚਾਹੀਦੀ ਸੀ। 6 ਮਹੀਨੇ ਸਾਲ ਜੇ ਪਰੇ ਪ੍ਰਧਾਨਗੀ ਤੋਂ ਰਹਿਣਾ ਵੀ ਪੈ ਜਾਂਦਾ ਸੁਖਬੀਰ ਸਿੰਘ ਬਾਦਲ ਨੂੰ ਤਾਂ ਕੀ ਹੋ ਜਾਂਦਾ। ਜਿਹੜਾ ਡਰ ਹੈ ਉਸ ਕੁਰਸੀ ਦਾ ਹੈ ਕਿ ਕੁਰਸੀ ਨਾ ਖੁੱਸ ਜੇ, ਜੇ ਪਾਸੇ ਹੋ ਗਏ ਖਬਰੇ ਕਿਸੇ ਨੇ ਕੁਰਸੀ ਦੇ ਮੁੜ ਬੈਠਣ ਦੇਣਾ ਜਾਂ ਨਹੀਂ ਦੇਣਾ। ਉਹੀ ਕੁਰਸੀ ਨੂੰ ਲੈ ਕੇ ਨਵਾਂ Akali-Dal ਆ ਰਿਹਾ ਹੈ। ਹੁਣ ਨਵੇਂ Akali-Dal ਬਾਰੇ ਵੀ ਤਾਂ ਤੰਜ ਕੱਸਿਆ ਹੀ ਆ। ਉਹ ਕਹਿੰਦੇ ਇੱਕ ਦਿਨ ਦੀ ਜੇਲ੍ਹ ਕੱਟ ਕੇ ਤੁਸੀਂ ਕਹਿੰਦੇ ਆ ਜਾਓ ਸੀਐਮ ਬਣ ਜਾਈਏ, Punjab ਸਾਂਭ ਲਈਏ। ਮੇਰੇ ਫਾਦਰ ਨੇ ਕਹਿੰਦੇ 16 ਸਾਲ ਜੇਲ੍ਹ ਕੱਟੀ, ਤੇ ਜੇ 16 ਸਾਲ ਜੇਲ੍ਹ ਕੱਟੀ ਤਾਂ 5 ਵਾਰ ਮੁੱਖ ਮੰਤਰੀ ਬਣ ਗਏ। ਲੋਕਾਂ ਨੇ ਵੀ ਸਿਰ ਤੇ ਬਿਠਾ ਕੇ ਰੱਖਿਆ। ਹੁਣ ਜੇ ਪੁੱਛੇ ਸੁਖਬੀਰ ਸਿੰਘ ਬਾਦਲ ਨੂੰ ਹੋਰਾਂ ਨੂੰ ਵੀ ਤੁਸੀਂ ਤਾਂ ਜੇਲ੍ਹ ਕੱਟੀ ਨਹੀਂ Punjab ਦੇ ਲਈ, ਤੁਸੀਂ ਤਾਂ ਨਹੀਂ ਜੇਲ੍ਹ ਕੱਟੀ, ਤਾਂ ਮਤਲਬ ਤੁਸੀਂ ਵੀ ਹੱਕਦਾਰ ਨਹੀਂ ਹੈਗੇ।
ਰਵਿੰਦਰ ਜੀ, ਹੁਣ ਜਿਵੇਂ ਮਾਘੀ ਹੈ, ਮਾਘੀ ਨੂੰ ਤੁਹਾਨੂੰ ਪਤਾ ਕਿ ਸਿਆਸੀ ਕਾਨਫਰੰਸਾਂ ਹੁੰਦੀਆਂ ਨੇ ਤੇ ਸਾਰੀ ਹੀ ਸਿਆਸੀ ਧਿਰਾਂ ਜਾ ਕੇ ਲੋਕਾਂ ਦਾ ਇਕੱਠ ਕਰਕੇ ਆਪਣੀ ਗੱਲ ਰੱਖਦੀਆਂ ਨੇ। ਠੀਕ ਹੈ, ਚਲੋ ਆਪਣਾ ਇੱਕ ਉਹਨਾਂ ਦਾ ਕੰਮਕਾਰ ਦਾ ਤਰੀਕਾ ਹੁੰਦਾ ਸਿਆਸੀ ਪਾਰਟੀਆਂ ਦਾ ਕਰਨ ਦਾ, ਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿਹੜੀ ਬੀਤੇ ਕੱਲ੍ਹ ਦੀ ਸਪੀਚ ਹੈ, ਉਹ ਉਸ ਸਪੀਚ ਦੇ ਉੱਪਰ ਬੜੇ ਤਰੀਕੇ ਦੀਆਂ ਗੱਲਾਂ ਹੋ ਰਹੀਆਂ ਨੇ। ਜਿਵੇਂ ਸੁਖਬੀਰ ਸਿੰਘ ਬਾਦਲ ਹੋਰੀਂ ਲੋਕਾਂ ਨੂੰ ਸੰਬੋਧਨ ਹੋ ਕੇ ਕਹਿ ਰਹੇ ਸੀ ਕਿ ਜੋ ਕੁਛ ਸਾਨੂੰ ਸਜ਼ਾਵਾਂ ਲੱਗੀਆਂ ਜਾਂ ਉਹ ਅਸੀਂ ਪ੍ਰਵਾਨ ਕੀਤਾ, ਜੋ ਕੁਛ ਅਸੀਂ ਨਹੀਂ ਵੀ ਕੀਤਾ ਉਹ ਵੀ ਅਸੀਂ ਆਪਣੀ ਝੋਲੀ ਪਵਾ ਲਿਆ। 2 ਦਸੰਬਰ ਵਾਲੀ ਗੱਲ ਸੀ ਤੇ ਇਹਨਾਂ ਲੈ ਕੇ ਹੋਰ ਵੀ ਅੱਗੇ ਕਾਫੀ ਉਹਨਾਂ ਨੇ ਗੱਲਾਂ ਕਹੀਆਂ, ਤੁਸੀਂ ਸੁਣੀ ਸਪੀਚ ਉਹ। ਸੋ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕੱਲ੍ਹ ਦੀ ਸਪੀਚ ਹੈ, ਜਿਸ ਤਰੀਕੇ ਦੇ ਪ੍ਰਤੀਕਰਮ ਅਲੱਗ-ਅਲੱਗ ਲੋਕਾਂ ਵੱਲੋਂ ਆ ਰਹੇ ਨੇ, ਕਿਵੇਂ ਰਹੂਗਾ ਉਹਦਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ?
ਦੇਖੋ, ਗੱਲ ਤਾਂ ਹੁਣ ਜਿਹੜਾ ਆਹ 2 ਦਸੰਬਰ ਵਾਲਾ ਮਸਲਾ ਸੀਗਾ ਜੀ, 2 ਦਸੰਬਰ ਨੂੰ ਜੋ ਗੱਲਬਾਤ ਹੋਈ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਿਤ ਹੋਏ, ਉਹ ਜਾ ਕੇ ਉਹਨਾਂ ਨੇ ਸਾਰੇ ਦੋਸ਼ ਵੀ ਕਬੂਲੇ, ਉਹ ਤੋਂ ਬਾਅਦ ਸਜ਼ਾਵਾਂ, ਤਨਖਾਹ ਜਿਹਨੂੰ ਕਹਿ ਲਓ, ਉਹ ਵੀ ਉਹ ਪੂਰੀ ਵੀ ਕੀਤੀ। ਲੇਕਿਨ ਜੋ ਉੱਥੋਂ ਜਾਰੀ ਹੋਏ ਸੀ ਹੁਕਮਨਾਮੇ ਕਹਿ ਲਓ ਜਾਂ ਉੱਥੋਂ ਫੈਸਲਾ ਜੋ ਹੋਇਆ ਸੀਗਾ, ਉਹਦੇ ਤੇ Akali-Dal ਆਉਣ ਨੂੰ ਤਿਆਰ ਹੀ ਨਹੀਂ ਹੈ।
ਉਸ ਗੱਲ ਦਾ ਜਵਾਬ ਸਭ ਤੋਂ ਵੱਡਾ ਮਾਘੀ ਦੇ ਮੇਲੇ ਤੇ ਦੇ ਦੇਣ, ਚਾਹੇ ਬਾਅਦ ਚ ਦੇ ਦੇਣ, ਚਾਹੇ ਪਹਿਲਾਂ ਦੇ ਦੇਣ, ਸਵਾਲ ਤਾਂ ਉੱਥੇ ਹੀ ਖੜਾ। ਉਹ ਹੁਣ ਲੋਕ ਵੀ ਇੱਕ ਕਹਿ ਲਓ ਨਾ, ਜਿਹੜਾ ਸੌਫਟ ਕਾਰਨਰ ਬਣਿਆ ਸੀਗਾ ਸੁਖਬੀਰ ਸਿੰਘ ਬਾਦਲ ਹੋਣਾ ਬਾਰੇ, ਜਿਵੇਂ ਪ੍ਰਵਾਨ ਕਰ ਲਿਆ ਵੀ ਚਲੋ ਠੀਕ ਹੈ, ਗੁਰੂ ਘਰ ਆਏ, ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਮੌਰ ਸੰਸਥਾ ਹੈਗੀ ਹੈ ਉਹਦੀ ਅਗਵਾਈ ਕਬੂਲੀ, ਉੱਥੇ ਖੜ ਕੇ ਉਹਨਾਂ ਨੇ ਕਬੂਲ ਕਰ ਲਿਆ ਕਿ ਜੋ ਸਾਡੇ ਤੋਂ ਗਲਤੀਆਂ ਹੋਈਆਂ ਅਸੀਂ ਉਹਦੀ ਮੁਆਫੀ ਮੰਗਦੇ ਆ, ਜਾਂ ਜੋ ਵੀ ਸਜ਼ਾ ਤਨਖਾਹ ਲੱਗੀ ਉਹ ਪੂਰਾ ਕਰਤਾ। ਇੱਕ ਨਾਲ ਸੌਫਟ ਕਾਰਨਰ ਬਣ ਗਿਆ ਸੀਗਾ ਕਿ ਚਲੋ ਕਿਤੇ ਨਾ ਕਿਤੇ ਜਾ ਕੇ ਠੀਕ ਹੈ ਗਲਤੀਆਂ ਹੋ ਗਈਆਂ ਹੋਣਗੀਆਂ, ਹੋਈਆਂ ਜਾਂ ਕਰੀਆਂ, ਉਹ ਆ ਕੇ ਇੱਕ ਵਾਰ ਕਬੂਲ ਤਾਂ ਕਰ ਗਏ। ਲੇਕਿਨ ਜਿਹੜੇ ਉੱਥੋਂ ਫੈਸਲੇ ਹੋਏ ਸੀ 3 ਦਿਨਾਂ 'ਚ, ਤੁਸੀਂ ਜ਼ਿਕਰ ਵੀ ਕਰ ਰਹੇ ਸੀ, 3 ਦਿਨਾਂ ਦੇ ਵਿੱਚ ਅਸਤੀਫਾ ਪ੍ਰਵਾਨ ਕਰਨ ਵਾਲਾ ਹੋ ਗਿਆ ਜਾਂ ਕਮੇਟੀ ਬਣਾ ਕੇ ਨਵੀਂ ਭਰਤੀ, ਇਹ ਉਹ ਸਾਰਾ ਉੱਥੇ ਦਾ ਉੱਥੇ ਹੀ ਖੜਾ। ਉਹ ਤੋਂ ਸਿੱਧਾ ਭਾਵ ਹੈ ਕਿ ਸਿਰਫ Shiromani Akali Dal ਵੀ ਜਿਹੜਾ ਹੈਗਾ ਪੰਥਕ ਪਾਰਟੀ ਕਹਾਉਣ ਵਾਲਾ, ਉਹ ਤਾਂ ਖੋ ਹੀ ਚੁੱਕਾ ਪਹਿਲਾਂ ਹੀ। ਇਹ ਵੀ ਆਪਾਂ ਕਹਿ ਲਓ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਜਾਰੀ ਹੁੰਦੇ ਆ ਉਹਨਾਂ ਤੋਂ ਮੁਨਕਰ ਹੈ, ਇਨਕਾਰੀ ਹੈ, ਮੰਨਣ ਨੂੰ ਕਿਤੇ ਤਿਆਰ ਨਹੀਂ। ਇਹ ਸਿਰਫ ਲੋਕ ਵਿਖਾਵਾ ਕਰਿਆ ਗਿਆ, ਸ਼ੋਸ਼ੇਬਾਜ਼ੀ ਕਰੀ ਗਈ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਜਾਂ ਉੱਥੇ ਖੜ ਕੇ ਕਹਿ ਦੇਣਾ ਹਾਂਜੀ ਹਾਂਜੀ ਕਰ ਦੇਣਾ, ਤੇ ਉਹ ਇੱਕ ਲੋਕਾਂ ਦੇ ਮਨਾਂ 'ਚ ਚਲੀ ਗਈ ਗੱਲ, ਇਹ ਘਰ ਘਰ ਗਈ। ਸੌਫਟ ਕਾਰਨਰ ਸੀ ਜਿਹੜਾ ਉਹ ਪਿੱਛੇ ਰਹਿ ਗਿਆ। ਹੁਣ ਇਹ ਹਮਦਰਦੀ ਹੁਣ ਜਿਵੇਂ ਕਹਿ ਲਓ ਕਿ ਆਵਾਜ਼ਾਂ ਮਾਰ ਰਹੇ ਨੇ ਹੁਣ ਮਾਘੀ ਦੇ ਮੇਲੇ ਤੇ, ਇਕੱਠੇ ਹੋ ਜੀ, ਇਕੱਠੇ ਹੋ ਜਾਣਗੇ। ਲੋਕਾਂ ਨੇ ਤਾਂ ਕਾਨਫਰੰਸ ਸੁਣਨੀ ਹੁੰਦੀ ਹੈ ਇੱਕ, ਕਿਤੇ ਵੀ ਇਕੱਠ ਕਰ ਦੇਣ, ਇਹ ਗੱਲ ਵੱਖਰੀ ਹੈ ਕਿ ਇਕੱਠ ਨਾਲ ਕੋਈ ਵੋਟ ਪੈ ਜੂਗੀ ਜਾਂ ਕੁਝ ਹੋਰ। ਗੱਲ ਸੁਣਨ ਵਾਸਤੇ ਵੀ ਜਾਂਦੇ ਆ, ਕੋਈ ਸਵਾਲ ਕਰਨ ਵਾਸਤੇ ਜਾਂਦੇ ਆ, ਜਾਂ ਕੋਈ ਵੈਸੇ ਹੀ ਸ਼ੌਕੀਆ ਤੌਰ ਤੇ ਮਨੋਰੰਜਨ ਤੌਰ ਤੇ ਚਲੇ ਜਾਂਦੇ ਆ, ਮਨੋਰੰਜਨ ਹੋਏਗਾ। ਉਹ ਗੱਲਾਂ ਨਾਲ ਇਕੱਠ ਤਾਂ ਹੋ ਸਕਦਾ, ਲੇਕਿਨ ਜਿਹੜਾ Akali-Dal ਦਾ ਰਸੂਖ ਬਣਨਾ ਚਾਹੀਦਾ ਸੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ, ਉਹ ਨਹੀਂ ਬਣ ਪਾਇਆ। ਉਹ ਸਗੋਂ ਉਹਦੇ 'ਚ ਲਗਾਤਾਰ ਗਿਰਾਵਟ ਹੀ ਆਈ ਹੈ, ਉਹ ਗਿਰਾਵਟ ਹੋਰ ਵਧੀ ਹੈ। ਕਾਰਨ ਇਹ ਹੀ ਹੋ ਗਿਆ ਕਿ ਉਸ ਚੀਜ਼ ਤੋਂ ਮੁਨਕਰ ਹੋ ਗਏ। ਇਹ ਤੁਰੰਤ ਅਸਤੀਫਾ ਪ੍ਰਵਾਨ ਕਰਕੇ ਨਵੀਂ ਕਮੇਟੀ ਦਾ ਗਠਨ ਕਰਕੇ ਨਵੀਂ ਭਰਤੀ ਸ਼ੁਰੂ ਕਰ ਦੇਣੀ ਚਾਹੀਦੀ ਸੀ। 6 ਮਹੀਨੇ ਸਾਲ ਜੇ ਪਰੇ ਪ੍ਰਧਾਨਗੀ ਤੋਂ ਰਹਿਣਾ ਵੀ ਪੈ ਜਾਂਦਾ ਸੁਖਬੀਰ ਸਿੰਘ ਬਾਦਲ ਨੂੰ ਤਾਂ ਕੀ ਹੋ ਜਾਂਦਾ? ਡਰ ਤਾਂ ਉਸੇ ਚੀਜ਼ ਦਾ ਸਤਾਉਂਦਾ ਨਾ, ਜਿਹੜਾ ਡਰ ਹੈ ਉਸ ਕੁਰਸੀ ਦਾ ਹੈ ਕਿ ਕੁਰਸੀ ਨਾ ਖੁੱਸ ਜੇ, ਜੇ ਪਾਸੇ ਹੋ ਗਏ ਖਬਰੇ ਕਿਸੇ ਨੇ ਕੁਰਸੀ ਦੇ ਮੁੜ ਬੈਠਣ ਦੇਣਾ ਜਾਂ ਨਹੀਂ ਦੇਣਾ। ਉਹੀ ਕੁਰਸੀ ਨੂੰ ਲੈ ਕੇ ਨਵਾਂ Akali-Dal ਆ ਰਿਹਾ ਹੈ। ਹੁਣ ਨਵੇਂ Akali-Dal ਬਾਰੇ ਵੀ ਤਾਂ ਤੰਜ ਕੱਸਿਆ ਹੀ ਆ। ਉਹ ਕਹਿੰਦੇ ਇੱਕ ਦਿਨ ਦੀ ਜੇਲ੍ਹ ਕੱਟ ਕੇ ਤੁਸੀਂ ਕਹਿੰਦੇ ਆਜੋ ਸੀਐਮ ਬਣ ਜਾਈਏ, Punjab ਸਾਂਭ ਲਈਏ। ਮੇਰੇ ਫਾਦਰ ਨੇ ਕਹਿੰਦੇ 16 ਸਾਲ ਜੇਲ੍ਹ ਕੱਟੀ, ਤੇ ਜੇ 16 ਸਾਲ ਜੇਲ੍ਹ ਕੱਟੀ ਤਾਂ 5 ਵਾਰ ਮੁੱਖ ਮੰਤਰੀ ਬਣ ਗਏ।
ਲੋਕਾਂ ਨੇ ਵੀ ਸਿਰ ਤੇ ਬਿਠਾ ਕੇ ਰੱਖਿਆ। ਹੁਣ ਜੇ ਪੁੱਛੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਤੁਸੀਂ ਤਾਂ ਜੇਲ੍ਹ ਕੱਟੀ ਨਹੀਂ Punjab ਦੇ ਲਈ, ਤੁਸੀਂ ਤਾਂ ਨਹੀਂ ਜੇਲ੍ਹ ਕੱਟੀ, ਤਾਂ ਮਤਲਬ ਤੁਸੀਂ ਵੀ ਹੱਕਦਾਰ ਨਹੀਂ ਹੈਗੇ। ਯਾਨੀ ਕਿ ਕਹਿਣ ਤੋਂ ਭਾਵ ਇਹ ਹੈ ਕਿ ਤੁਲਨਾ ਵੀ ਤਰੀਕੇ ਨਾਲ ਨਹੀਂ ਕਰ ਪਾ ਰਹੇ ਵੀ ਕਿੱਥੇ ਕਰਨੀ ਚਾਹੀਦੀ ਹੈ, ਕਿੱਥੇ ਨਹੀਂ ਕਰਨੀ ਚਾਹੀਦੀ। ਸੋ ਇੱਕ ਤਵਾਜ਼ਨ ਹੁੰਦਾ ਬਣਨਾ ਜ਼ਰੂਰੀ ਹੁੰਦਾ, ਉਹ ਤਵਾਜ਼ਨ ਤੋਂ ਮਤਲਬ ਪਰੇ ਹੋ ਗਏ ਆ, ਡਾਵਾਂਡੋਲ ਸਥਿਤੀ ਹੋਈ ਪਈ ਆ। ਇਹ ਹੈ ਕਿ Punjab ਦੇ ਵਿੱਚ ਇੱਕ ਸਥਾਨ ਪਿਆ ਜਿਹੜਾ Shiromani Akali Dal ਬਾਦਲ ਵੱਲੋਂ ਆਪਾਂ ਕਹਿ ਲਓ ਖਾਲੀ ਕਰ ਦਿੱਤਾ ਗਿਆ। ਹੁਣ ਪੰਥਕ ਦੇ ਨਾਂ ਤੇ, ਪੰਥ ਦੇ ਨਾਂ ਤੇ, ਪੰਥਕ ਪਾਰਟੀ ਦੇ ਨਾਂ ਤੇ ਕੋਈ ਵੀ ਬੰਦਾ ਆ ਸਕਦਾ ਹੈ। ਇਹ ਨਹੀਂ ਕੋਈ ਵੀ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਖਾਲਸਾ ਹੀ ਹੋਣਗੇ, ਕੋਈ ਹੋਰ ਬੰਦਾ ਵੀ ਆ ਸਕਦਾ, ਉਹਨਾਂ ਦੇ ਸਬਸਟੀਟਿਊਟ ਵੀ ਹੋ ਸਕਦਾ, ਕੋਈ ਪੈਰਲਲ ਬੰਦਾ ਵੀ ਆ ਸਕਦਾ ਤੇ ਉਹ ਖਲਾ ਭਰ ਸਕਦਾ ਹੈ ਜੀ। ਉਹ ਇਹੀ ਹੈ ਕਿ ਪੰਥ ਜਾਂ ਪੰਥਕ ਦੇ ਨਾਂ ਤੇ ਭਰ ਸਕਦਾ, ਲੇਕਿਨ Punjab ਲਈ ਕੀ ਹੈ ਉਹਨਾਂ ਕੋਲ, Punjab ਦੇ ਲਈ ਕਰਨ ਲਈ ਕੀ ਹੈ, ਪ੍ਰਕਿਰਿਆ ਕੀ ਹੈ, ਪ੍ਰੋਸੈਸ ਕੀ ਹੈ, ਕਿਹਦੇ ਚੋਂ ਲੰਘਣਗੇ, ਉਹ ਨਹੀਂ ਹੈ। ਉਹ ਸ਼ਾਇਦ ਇਹਨਾਂ ਕੋਲ ਸ਼ਾਇਦ ਹੀ ਹੋਵੇ। ਹੁਣ ਗੱਲ ਤਾਂ ਇਹੀ ਹੁੰਦੀ ਹੈ ਕਿ ਸੋਚ ਸਮਝ ਵਾਲਾ ਬੰਦਾ ਜਿਹੜਾ ਹੈਗਾ ਉਹੀ ਬੇੜੀ ਕੰਢੇ ਲਾ ਸਕਦਾ Punjab ਦੀ। ਅਦਰਵਾਈਜ਼ ਜਾਂ ਕਿ ਜਿਨ੍ਹਾਂ ਨੇ ਦੂਜੇ ਸਲਾਹਕਾਰਾਂ ਦੇ ਸਿਰ ਤੇ ਚੱਲਣਾ ਹੁੰਦਾ, ਉਹ ਤਾਂ ਫਿਰ ਹਾਲਤ ਇਹੀ ਹੋਣੀ ਹੈ ਜਿਹੜੀ Shiromani Akali Dal ਬਾਦਲ ਦੀ ਹੋਈ ਹੈ। ਉਹ ਅੱਜ ਸਲਾਹਕਾਰਾਂ ਕਰਕੇ ਹੀ ਮੰਨਿਆ ਜਾ ਰਿਹਾ ਕਿ Shiromani Akali Dal ਦਾ ਇਹ ਹਾਲ ਹੋਇਆ ਹੋਇਆ। ਅਦਰਵਾਈਜ਼ ਜੇ ਸਲਾਹਕਾਰ ਚੰਗੇ ਹੁੰਦੇ ਜਾਂ ਘੱਟੋ ਘੱਟ ਸੁਖਬੀਰ ਸਿੰਘ ਬਾਦਲ ਕੋਲ ਐਡੀ ਕੁ ਸਮਝ ਹੁੰਦੀ ਕਿ ਉਹ ਸੱਤਾ ਦੇ ਜਿਹੜੇ ਬਰੀਕ ਨੁਕਤੇ ਨੇ, ਖਾਸ ਕਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਦੱਸੇ ਗਏ, ਜੇ ਉਹਨਾਂ ਤੇ ਅਮਲ ਕਰਦੇ ਜਾਂ ਉਹਨਾਂ ਨੂੰ ਹੰਢਾਇਆ ਹੁੰਦਾ ਉਹਨਾਂ ਨੇ, ਫਿਰ ਕਿਤੇ ਉਹਨਾਂ ਦੇ ਹੱਥ 'ਚ ਸੱਤਾ ਰਹਿ ਸਕਦੀ ਸੀ। ਫਿਲਹਾਲ ਦੀ ਘੜੀ 'ਚ ਸੁਖਬੀਰ ਸਿੰਘ ਬਾਦਲ ਹੋਰੀਂ ਮਾਘੀ ਦੇ ਮੇਲੇ ਲਈ ਆਵਾਜ਼ਾਂ ਤਾਂ ਮਾਰ ਰਹੇ ਨੇ, ਇਕੱਠ ਵੀ ਦੱਸ ਸਕਦਾ ਕਿ ਕਿੰਨਾ ਕੁ ਇਕੱਠ ਹੋ ਸਕਦਾ ਸੁਖਬੀਰ ਸਿੰਘ ਬਾਦਲ ਬਾਰੇ ਸੋਸ਼ਲ ਮੀਡੀਆ ਤੇ ਵੀ ਬੜਾ ਪ੍ਰਚਾਰ ਹੋ ਰਿਹਾ ਹੈ, ਲੇਕਿਨ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀ ਉਹ ਤੋਂ ਮੁਨਕਰ ਹੋ ਕੇ ਕਿਤੇ ਨਾ ਕਿਤੇ ਗ੍ਰਾਫ ਜਿਹੜਾ ਹੈਗਾ ਹੋਰ ਨੀਵਾਂ ਹੋਇਆ। ਇਹਨੂੰ ਤਾਹਾਂ ਚੱਕਣ ਦੇ ਲਈ ਕੋਸ਼ਿਸ਼ਾਂ ਜਾਰੀ ਨੇ, ਕਿਸ ਕੰਢੇ ਲੱਗਦੀ ਗੱਲ ਆਉਣ ਵਾਲਾ ਸਮਾਂ ਹੀ ਦੱਸੇਗਾ ਗੁਰਜਿੰਦਰ ਜੀ।
ਜੀ ਬਿਲਕੁਲ ਬਿਲਕੁਲ। ਸੋ ਦੇਖਣ ਵਾਲਾ ਹੋਊਗਾ ਪਰਮਿੰਦਰ ਜੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪੰਥਕ ਸਿਆਸਤ ਹੈ, ਇਹ ਪੰਥਕ ਸਿਆਸਤ ਦੇ ਜਿਹੜੇ ਆਪਣੇ ਟੀਚੇ ਨੇ ਸਾਰੀਆਂ ਧਿਰਾਂ ਦੇ, ਇਸ ਨਵੇਂ ਸਾਲ ਦੇ ਵਿੱਚ ਕਿੰਨਾ ਕੁ ਉਹ ਇਸ ਚੀਜ਼ ਨੂੰ ਅਚੀਵ ਕਰ ਪਾਉਂਦੇ ਨੇ। ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਤੁਸੀਂ ਆਪਣੀ ਜਿਹੜੀ ਫੀਡਬੈਕ ਹੈ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।